ਆ ਦੇਖੋ ਦੋਸਤੋ, ਇਹ ਸਟੋਰ ਹੈ। ਸਟੋਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਲਗਭਗ ਰਾਤ ਦੇ ਤਿੰਨ ਵੱਜ ਕੇ ਕੁਛ ਮਿੰਟ ਹੋ ਚੁੱਕੇ ਨੇ। ਓਪਨ ਹੈਗਾ Dubai ਦੇ ਵਿੱਚ। Dubai ਵੀ ਨਹੀਂ, ਇਹ ਸ਼ਾਰਜਾ ਹੈ, ਪਿੰਡ ਕ- ਵੀ ਜਾਣੀ ਕਿ ਕੋਈ ਸਟੇਟ ਕਹਿ ਲਈਏ ਆਪਾਂ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਓਪਨ ਹੈ, ਠੀਕ ਹੈ, ਤੇ ਸਾਰੀ ਕੀਮਤੀ ਸਮਾਨ ਹੈਗਾ ਇੱਥੇ। ਇੰਨਾ ਕੀਮਤੀ ਸਮਾਨ ਹੋਣ ਦੇ ਬਾਵਜੂਦ ਵੀ ਕੋਈ ਵੀ ਸ਼ਟਰ ਨਹੀਂ ਲੱਗਿਆ, ਇਹ ਦੇਖ ਸਕਦੇ ਹੋ ਤੁਸੀਂ, ਹਨਾ। ਬਹੁਤ ਹੀ ਲੱਖਾਂ ਕਰੋੜਾਂ ਦਾ ਸਮਾਨ ਪਿਆ ਇੱਥੇ, ਪਰ ਸ਼ਟਰ ਨਹੀਂ ਲੱਗਿਆ। ਇਸ ਚੀਜ਼ ਨੂੰ ਸਮਝਣ ਵਾਲੀ ਗੱਲ ਹੈਗੀ ਹੈ। ਤੇ ਇਹਨਾਂ ਨੇ ਸਿੰਪਲ ਲਿਖ ਕੇ ਲਾਇਆ ਹੈ ਸ਼- ਵੀ ਕਲੋਜ਼ ਹੈ, ਕੋਈ ਸ਼ਟਰ ਨਹੀਂ ਲੱਗਿਆ, ਕੋਈ ਕੁਛ ਨਹੀਂ ਲੱਗਿਆ, ਕੋਈ ਚੋਰੀ ਨਹੀਂ, ਕੋਈ ਡਰ ਨਹੀਂ। ਤਾਂ ਤੁਸੀਂ ਸੋਚ ਸਕਦੇ ਹੋ ਵੀ Dubai ਵਰਗੀ ਕੰਟਰੀ ਜਾਂ Dubai ਦੇ ਵਰਗੀ ਪੁਲਿਸ ਜਾਂ Dubai ਵਰਗਾ ਪ੍ਰਸ਼ਾਸਨ ਤੇ ਜਾਂ Dubai ਵਰਗਾ ਅਹ, ਲੋਕ ਇੱਥੇ ਤਾਂ ਤਕਰੀਬਨ ਇਹ ਵੀ ਮੈਂ ਸੋਚ ਸਕਦੇ ਹੋ ਵੀ ਸਾਰੀ ਕੰਟਰੀਆਂ ਦੇ ਲੋਕ ਆਉਂਦੇ ਹੈਗੇ ਨੇ, ਇੰਡੀਆ ਦੇ ਕੀ, ਪਾਕਿਸਤਾਨ ਦੇ ਕੀ, ਹਿੰਦੁਸਤਾਨ ਦੇ ਕੀ। ਤੁਸੀਂ ਦੇਖ ਸਕਦੇ ਹੋ ਵੀ ਸਾਰੇ ਕਿਤੇ ਇਹ ਆ, ਤੁਸੀਂ ਪੂਰਾ ਦੇਖ ਸਕਦੇ ਹੋ। ਮੈਂ ਇੱਥੇ ਤੁਹਾਨੂੰ ਨਜ਼ਦੀਕ ਦਿਖਾਉਣਾ ਵੀ ਸਾਰੇ ਦਾ ਸਾਰਾ ਜਿਹੜਾ ਹੈਗਾ ਇੱਥੇ ਸਟੋਰ ਸਿਰਫ ਸ਼ੀਸ਼ੇ ਦੇ ਸਹਾਰੇ ਹੈ, ਹਨਾ। ਕੋਈ ਚੋਰੀ ਦਾ ਡਰ ਨਹੀਂ ਇੱਥੇ, ਕੋਈ ਕੁਛ ਨਹੀਂ ਡਰ। ਤਾਂ ਸਭ ਤੋਂ ਬੈਸਟ ਮੈਨੂੰ ਜਿਹੜੀ ਚੀਜ਼ ਲੱਗੀ ਇਸ ਜਗ੍ਹਾ ਤੇ ਇਹ ਲੱਗੀ ਵੀ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ, ਠੀਕ ਹੈ, ਬਹੁਤ ਕੀਮਤੀ ਸਮਾਨ ਹੈਗਾ, ਬਹੁਤ ਜ਼ਿਆਦਾ। ਦੇਖ ਸਕਦੇ ਹੋ ਤੁਸੀਂ, ਹਨਾ, ਇਹ ਸਾਮਾਨ ਦੇਖ ਸਕਦੇ ਹੋ। ਕੀਮਤ ਕੱਖ ਜਾਂ ਲੱਖ ਦੀ ਨਹੀਂ ਹੈਗੀ, ਗੱਲ ਹੈਗੀ ਹੈ ਇੱਥੇ ਇਮਾਨਦਾਰੀ ਦੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਜ਼ਰੂਰ ਸ਼ੇਅਰ ਕਰੋ। ਆਪਣੇ ਹਿੰਦੁਸਤਾਨ ਨੂੰ, ਪੰਜਾਬ ਨੂੰ ਵੀ ਆਪਾਂ ਇਸ ਲੈਵਲ ਤੱਕ ਬਣਾਉਣਾ ਹੈ ਵੀ ਲੋਕ ਬਿਨਾਂ ਸ਼ਟਰ ਤੋਂ ਬਿਨਾਂ ਸ਼ਟਰ ਤੋਂ ਦੁਕਾਨਾਂ ਆਪਣੀ ਛੱਡ ਕੇ ਜਾ ਸਕਣ। ਸਾਹਮਣੇ ਦੇਖ ਸਕਦੇ ਹੋ ਸ਼ੇਖ ਸਾਹਿਬ ਦੀ ਫੋਟੋ ਲੱਗੀ ਹੋਈ ਹੈ, ਦੇਖੋ ਤੁਸੀਂ, ਠੀਕ ਹੈ। ਲੋਕਾਂ ਨੇ ਆਪਦੇ ਰਾਜਿਆਂ ਦੀ, ਸ਼ੇਖਾਂ ਦੀ ਫੋਟੋ ਲਾਈ ਹੋਈ ਹੈ। ਤੇ ਸਾਡਾ ਵੀ ਕੋਈ ਐਸਾ ਦਿਨ ਆਵੇ, ਸਾਡਾ ਵੀ ਕੋਈ ਮੰਤਰੀ ਐਸਾ ਹੋਵੇ, ਸੰਤਰੀ ਐਸਾ ਹੋਵੇ ਜਿਹਦੇ ਸਿਰ ਤੇ ਅਸੀਂ ਐਦਾਂ ਦੁਕਾਨਾਂ ਆਪਣੀਆਂ ਛੱਡ ਕੇ ਜਾ ਸਕੀਏ ਤੇ ਬਿਨਾਂ ਸ਼ਟਰ ਤੋਂ, ਤੇ ਸਾਨੂੰ ਕੋਈ ਚੋਰੀ ਦਾ ਡਰ ਨਾ ਹੋਵੇ। ਤਾਂ ਜੇ ਤੁਹਾਨੂੰ ਲੱਗਦਾ ਹੈ ਵੀ ਸਾਡਾ ਇੰਡੀਆ, ਹਿੰਦੁਸਤਾਨ, ਪੰਜਾਬ ਇਸ ਤਰ੍ਹਾਂ ਬਣੇ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਚੀਜ਼ ਕਿੱਦਾਂ ਲੱਗੀ। ਧੰਨਵਾਦ ਸਾਰਿਆਂ ਦਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਤੁਸੀਂ ਦੇਖ ਰਹੇ ਸੀ Jatinder travel zone. ਸਤਿ ਸ਼੍ਰੀ ਅਕਾਲ।